ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਇਸ ਸਾਲ ਜੋ ਝੋਨੇ ਦੀ ਸਰਕਾਰੀ ਖਰੀਦ ਕਾਫੀ ਜੋ ਮੁਸ਼ਕਲ ਭਰੀ ਨਜ਼ਰ ਆ ਰਹੀ ਹੈ, ਚਾਹੇ ਉਹ ਸਰਕਾਰ ਹੋਵੇ, ਸਰਕਾਰ ਆਪਦਾ ਜੋ ਪੱਖ ਰੱਖ ਰਹੀ ਹੈ, ਆੜ੍ਹਤੀ ਸ਼ੈਲਰ ਵਾਲੇ ਤੇ ਮਜ਼ਦੂਰ ਜੋ ਆਪਦਾ ਪੱਖ ਰੱਖਦੇ ਨੇ, ਸਭ ਲਈ ਜੋ ਆਪਦੇ ਆਪਦੇ ਹਿਸਾਬ ਨਾਲ ਜੋ ਕਾਫੀ ਮੁਸ਼ਕਲ ਭਰਿਆ ਜੋ ਸਮਾਂ ਨਿਕਲ ਰਿਹਾ ਤੇ ਇਹਦੇ ਵਿੱਚ ਜੋ ਕਿਸਾਨ ਮੇਨ ਰੂਪ 'ਚ ਪਿਸ ਰਿਹਾ, ਇੱਕ ਤਾਂ ਉਹਨੂੰ ਬਾਸਮਤੀ ਦੇ ਰੇਟ ਨਹੀਂ ਚੱਜ ਨਾਲ ਮਿਲ ਰਹੇ, ਦੂਜਾ ਜੋ ਸਰਕਾਰੀ ਖਰੀਦ ਹੋਣੀ ਹੈ ਉਹਦਾ ਵੀ ਕੋਈ ਅਜੇ ਅਤਾ ਪਤਾ ਨਹੀਂ ਚੱਲ ਰਿਹਾ। ਅਜੇ ਜੋ ਆਪਸ 'ਚ ਹੀ ਜੋ ਮਸਲੇ ਨਹੀਂ ਸੁਲਝ ਰਹੇ, ਕਿਸਾਨ ਤੱਕ ਤਾਂ ਗੱਲ ਬਾਅਦ 'ਚ ਆਏਗੀ। ਆੜ੍ਹਤੀ ਜੋ ਸਰਕਾਰ ਨੇ ਭਰੋਸਾ ਦਿੱਤਾ ਸੀ ਆੜ੍ਹਤੀਆਂ ਨੂੰ, ਸ਼ੈਲਰ ਮਾਲਕਾਂ ਨੂੰ, ਅਸੀਂ ਤੁਹਾਡੇ ਨਾਲ ਆ, ਕੋਈ ਦਿੱਕਤ ਤੁਹਾਨੂੰ ਨਹੀਂ ਆਉਣ ਦਿੱਤੀ ਜਾਏਗੀ। ਉਸ ਤੋਂ ਬਾਅਦ 1 ਤਰੀਕ ਨੂੰ ਆੜ੍ਹਤੀਆਂ ਨੇ ਸਮਾਂ ਲਿਆ ਸੀ ਵੀ ਸਾਨੂੰ ਇੱਕ ਦਿਨ ਦਾ ਸਮਾਂ ਦਿਓ, ਉਸ ਤੋਂ ਬਾਅਦ ਅਸੀਂ ਆਪਦਾ ਫੈਸਲਾ ਸੁਣਾਵਾਂਗੇ। ਪਰ ਉਹ ਸਮੇਂ ਤੋਂ ਬਾਅਦ ਵੀ ਜੋ ਆੜ੍ਹਤੀਆਂ ਨੇ ਆਪਦੀ ਹੜਤਾਲ ਜਾਰੀ ਰੱਖਣ ਦਾ ਜੋ ਫੈਸਲਾ ਕੀਤਾ, ਜੇ ਆੜ੍ਹਤੀਆਂ ਦੀ ਸੁਣੀਏ, ਉਹਨਾਂ ਦਾ ਪੱਖ ਵੇਖੀਏ, ਤਾਂ ਉਹ ਕਹਿੰਦੇ ਨੇ ਜੋ ਸਾਡੀਆਂ ਪੂਰੀਆਂ ਮੰਗਾਂ ਸਰਕਾਰ ਨੇ ਨਹੀਂ ਮੰਨੀਆਂ, ਜਿੰਨਾ ਚਿਰ ਸਾਡੀਆਂ ਪੂਰੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਸਾਡੀ ਹੜਤਾਲ ਅਣਮਿੱਥੇ ਸਮੇਂ ਨਾਲ ਲਈ ਜੋ ਜਾਰੀ ਰਹੇਗੀ ਤੇ ਉਸ ਦੇ ਨਾਲ ਜੋ ਮਜ਼ਦੂਰ ਵੀ ਨੇ ਉਹ ਵੀ ਹੜਤਾਲ ਤੇ ਰਹਿਣਗੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੇਨ ਮੰਗਾਂ, ਚਾਹੇ ਉਹ ਗਿੱਲੇ ਝੋਨੇ ਦੀ ਮੰਗ ਹੋਵੇ, ਮੰਡੀ 'ਚ ਸਪੇਸ ਦੀ ਗੱਲ ਹੋਵੇ, ਉਸ ਦੇ ਨਾਲ ਨਾਲ ਜੋ ਆੜ੍ਹਤ ਵਧਾਉਣ ਦੀ ਗੱਲ ਹੋਵੇ, ਪਰ ਜੋ ਕੁਇੰਟਲ ਮਜ਼ਦੂਰੀ ਵਧਾਉਣ ਦੀ ਗੱਲ ਹੋਵੇ, ਜਿੰਨਾ ਚਿਰ ਕੱਲੀ ਕੱਲੀ ਮੰਗ ਉਹਨਾਂ ਦੀ ਨਹੀਂ ਮੰਨੀ ਜਾਂਦੀ, ਓਨਾ ਚਿਰ ਹੜਤਾਲ ਜਾਰੀ ਰਹੇਗੀ। ਤੇ ਨਾਲ ਦੀ ਨਾਲ ਜਿੰਨਾ ਚਿਰ ਜੋ ਆੜ੍ਹਤ ਵਾਲਿਆਂ, ਸ਼ੈਲਰ ਵਾਲਿਆਂ ਦਾ ਮਸਲਾ ਨਹੀਂ ਹੱਲ ਹੁੰਦਾ, ਓਨਾ ਚਿਰ ਜੋ ਹੜਤਾਲ ਇੱਦਾਂ ਹੀ ਜਾਰੀ ਰਹੇਗੀ। ਸ਼ੈਲਰ ਵਾਲਿਆਂ ਦਾ ਪ੍ਰੋਪਰ ਉਠਾਈ ਦਾ, ਪ੍ਰੋਪਰ ਉੱਥੇ ਸਟੋਰੇਜ ਦਾ ਜੋ ਪੂਰਾ ਇਹਦੇ ਤੇ ਕਾਨੂੰਨ ਨਹੀਂ ਬਣਦਾ, ਕੋਈ ਡਾਕੂਮੈਂਟੇਸ਼ਨ ਇਹਦੇ ਤੇ ਨਹੀਂ ਹੁੰਦੀ, ਓਨਾ ਚਿਰ ਇਹ ਹੜਤਾਲ ਜਾਰੀ ਰਹੇਗੀ। ਉਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਵਾਰ-ਵਾਰ ਸਾਨੂੰ ਮੀਟਿੰਗ ਲਈ ਸੱਦ ਕੇ ਖੱਜਲ ਕਰ ਰਹੀ ਹੈ, ਉੱਥੇ ਸਾਡੀ ਜੋ ਹੈ ਗੱਲ ਵੀ ਨਹੀਂ ਸੁਣੀ ਜਾ ਰਹੀ। ਨਾਲ ਸ਼ੈਲਰ ਵਾਲਿਆਂ ਦਾ ਵੀ ਕਹਿਣਾ ਹੈ ਕਿ ਜੋ ਸਾਨੂੰ ਵੀ ਸਿਰਫ ਇੱਕ ਚਿੱਠੀ ਦਾ ਤੇ ਫੋਨ ਕਾਲ ਦਾ ਜੋ ਢਕੋਂਸਲਾ ਜਿਹਾ ਬਣਾ ਕੇ ਮੁੱਖ ਮੰਤਰੀ ਸਿਰਫ ਗੱਲਾਂ ਨੂੰ ਅੱਗੇ ਪਾ ਰਹੇ ਨੇ, ਕੋਈ ਮੇਨ ਨਤੀਜਾ ਇਹਦਾ ਮੀਟਿੰਗ ਦਾ ਵੀ ਨਹੀਂ ਨਿਕਲ ਰਿਹਾ ਤੇ ਉਹਨਾਂ ਦੇ ਜੋ ਵਾਅਦੇ ਨੇ ਉਹ ਵੀ ਫੋਕੇ ਨੇ। ਸੋ ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਜੋ ਚਾਹੇ ਆੜ੍ਹਤੀ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਸ਼ੈਲਰ ਵਾਲੇ ਹੋਣ, ਸਾਰੇ ਰਲ ਕੇ ਅਸੀਂ ਓਨਾ ਚਿਰ ਧਰਨਾ ਪ੍ਰਦਰਸ਼ਨ ਕਰਾਂਗੇ ਜਿੰਨਾ ਚਿਰ ਕੱਲੀ ਕੱਲੀ ਮੰਗ ਸਾਡੀ ਨਹੀਂ ਪੂਰੀ ਹੋ ਰਹੀ।
ਸੋ ਅਜੇ ਵੀ ਅਣਮਿੱਥੇ ਸਮੇਂ ਲਈ ਜੋ ਹੜਤਾਲ ਮੰਡੀਆਂ ਦੇ ਵਿੱਚ ਜਾਰੀ ਹੈ। ਇਸ ਸਭ ਦੇ ਵਿੱਚ ਜੋ ਕਿਸਾਨ ਵਾਰ-ਵਾਰ ਜਿਹਨੂੰ ਅਣਦੇਖਾ ਕਰ ਦਿੱਤਾ ਜਾਂਦਾ, ਉਹ ਅਜੇ ਵੀ ਪਿਸ ਰਿਹਾ। ਇਸ ਸਾਲ ਇੱਕ ਤਾਂ ਬਾਸਮਤੀ ਦਾ ਰੇਟ ਨਹੀਂ ਮਿਲ ਰਿਹਾ, ਉੱਪਰੋਂ ਜੋ ਸਰਕਾਰੀ ਖਰੀਦ ਹੈ ਝੋਨੇ ਦੀ, ਉਹਦਾ ਕੋਈ ਰਾਹ ਸਿਰਾ ਨਹੀਂ ਲੱਗ ਰਿਹਾ। ਸੋ ਕਿਸਾਨ ਦੀਆਂ ਮੁਸ਼ਕਲਾਂ ਵਾਰ-ਵਾਰ ਹਰ ਦਿਨ ਦੇ ਨਾਲ ਵੱਧਦੀਆਂ ਨਜ਼ਰ ਆ ਰਹੀਆਂ ਨੇ। ਸਰਕਾਰ ਆਪਦੇ ਦਾਅਵੇ ਕਰ ਰਹੀ ਹੈ, ਸ਼ੈਲਰ ਆੜ੍ਹਤੀ ਆਪਦੇ ਜੋ ਪੱਖ ਰੱਖਣੇ ਨੇ, ਪਰ ਜੋ ਕਿਸਾਨ ਵਾਰ-ਵਾਰ ਇਹਦੇ 'ਚ ਖੱਜਲ ਖੁਆਰ ਹੋ ਰਿਹਾ। ਇਸ ਦੇ ਨਾਲ ਨਾਲ ਜੋ ਛੋਟੇ ਕਿਸਾਨ ਸੀ ਜਾਂ ਜਿਵੇਂ ਮੰਡੀਆਂ ਦੇ ਵਿੱਚ ਝੋਨਾ ਲਿਜਾ ਕੇ ਜੋ ਕਿਸਾਨ ਵੀਰ ਨੇ ਉਹ ਉੱਥੇ ਸੁਕਾਉਣ ਲੱਗ ਜਾਂਦੇ ਸੀ, ਜਾਂ ਆਮ ਹੀ ਆਪਾਂ ਮੰਡੀਆਂ ਦੇ ਵਿੱਚ ਵੇਖਿਆ ਜੋ ਝੋਨੇ ਨੂੰ ਸੁਕਾਉਣ 'ਤੇ ਵੀ ਜੋ ਪਾਬੰਦੀ ਦੇ ਉੱਪਰ ਜੋ ਕਾਨੂੰਨ 'ਤੇ ਚਰਚਾ ਹੋ ਰਹੀ ਹੈ ਵੀ ਜੇ ਕੋਈ ਵੀ ਕਿਸਾਨ ਮੰਡੀ ਦੇ ਵਿੱਚ ਆਪਦਾ ਝੋਨਾ ਸੁਕਾ ਨਹੀਂ ਸਕਦਾ। ਸੋ ਕਿਸਾਨਾਂ ਦਾ ਪੱਖ ਕੋਈ ਨਹੀਂ ਵੇਖ ਰਿਹਾ, ਸਾਰੇ ਆਪਦਾ ਆਪਦਾ ਪੱਖ ਰੱਖ ਰਹੇ ਨੇ, ਚਾਹੇ ਆੜ੍ਹਤੀਏ ਹੋਣ, ਸ਼ੈਲਰ ਮਾਲਕ ਹੋਣ, ਸਰਕਾਰ ਹੋਵੇ। ਸਰਕਾਰ ਕਹਿੰਦੀ ਹੈ ਸਪੇਸ ਜੋ ਹੈ ਉਹ ਸਾਡੇ ਨਾਲ ਜੁੜੀਆਂ ਮੰਗਾਂ ਨਹੀਂ ਗੀਆਂ, ਸਿੱਧੀਆਂ ਸੈਂਟਰ ਨਾਲ ਜੁੜੀਆਂ ਮੰਗਾਂ ਨੇ। ਤੇ ਪਰ ਉਨ ਸੈਂਟਰ ਨਾਲ ਤਾਲਮੇਲ ਵੀ ਪੰਜਾਬ ਸਰਕਾਰ ਨੇ ਹੀ ਬਣਾਉਣਾ। ਤੇ ਹਾਲੇ ਜੋ ਕਹਿ ਰਹੇ ਨੇ ਕਿ ਦਸੰਬਰ ਦੇ ਲਾਸਟ ਤੱਕ ਜੋ ਸਪੇਸ ਦਾ ਸਾਰਾ ਮਸਲਾ ਹੱਲ ਹੋ ਜਾਏਗਾ, ਪਰ ਜੋ ਮੌਕੇ 'ਤੇ ਹੜਤਾਲ ਚੱਲ ਰਹੀ ਹੈ, ਉਹਦਾ ਹੱਲ ਮੌਕੇ 'ਤੇ ਹੋਣਾ ਬਹੁਤ ਜ਼ਰੂਰੀ ਹੈ। ਕਿਸਾਨਾਂ ਦੀ ਫਸਲ ਖੇਤਾਂ ਦੇ ਵਿੱਚ ਤਿਆਰ ਹੋ ਗਈ ਹੈ ਤੇ ਉਹਦਾ ਹੁਣ ਮੰਡੀਆਂ 'ਚ ਆ ਕੇ ਵਿਕਣਾ ਤੇ ਉਹਦੀ ਪੇਮੈਂਟ ਹੋਣੀ ਬਹੁਤ ਜ਼ਰੂਰੀ ਹੈ। ਹਾਲਾਂਕਿ ਸਰਕਾਰ ਦਾਅਵੇ ਕਰ ਰਹੀ ਹੈ ਅੱਜ ਜੀ ਚਾਰ ਮੰਡੀਆਂ ਦੇ ਵਿੱਚ ਝੋਨਾ ਵਿਕ ਗਿਆ, ਪਰ ਗਰਾਊਂਡ ਰਿਐਲਿਟੀ ਜਿੰਨਾ ਚਿਰ ਪੂਰੇ ਪੰਜਾਬ ਦੀਆਂ ਮੰਡੀਆਂ ਬਹਾਲ ਨਹੀਂ ਹੋ ਜਾਂਦੀਆਂ, ਆੜ੍ਹਤੀ ਜਿਹੜੇ ਕਿਹੜੇ ਮਾਰਕੀਟ ਦੇ ਵਿੱਚ ਜਾਈਏ, ਆੜ੍ਹਤੀਆਂ ਦਾ ਧਰਨਾ ਲੱਗਿਆ ਹੋਇਆ, ਉੱਥੇ ਕਿਸਾਨ ਕੀ ਉਮੀਦ ਕਰ ਸਕਦੇ ਨੇ ਆਪਦੀ ਜੋ ਫਸਲ ਵਿਕ ਕੇ, ਤੁਲ ਕੇ ਉਹਨਾਂ ਨੂੰ ਪੇਮੈਂਟ ਮਿਲਣ ਦੀ? ਕਿਸਾਨਾਂ ਨੂੰ ਕੋਈ ਉਮੀਦ ਨਹੀਂ। ਸੋ ਤੁਹਾਡੀ ਇਸ 'ਤੇ ਕੀ ਰਾਏ ਹੈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਤੇ ਜੋ ਆੜ੍ਹਤੀ ਆਪਦੀ ਮੰਗ 'ਤੇ ਅੜੇ ਹੋਏ ਨੇ, ਇਹਦੇ 'ਤੇ ਤੁਹਾਡੇ ਕੀ ਵਿਚਾਰ ਨੇ, ਸਾਰੇ ਸਿਸਟਮ 'ਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਜਾਣਕਾਰੀ ਚੰਗੀ ਲੱਗੀ, ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ। ਤੇ ਇੱਦਾਂ ਦੀ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।